ਸਮਝ ਦੇ ਨਾਲ ਇੱਕ ਚੀਜ਼ ਮੁਫਤ ਮਿਲਦੀ ਹੈ, ਉਹ ਹੈ ਚਿੰਤਾ। ਬਚਪਨ ਵਿੱਚ ਇਨਸਾਨ ਹਮੇਸ਼ਾ ਖੁਸ਼ ਰਹਿੰਦਾ ਹੈ ਕਿਉਂਕਿ ਉਸਨੂੰ ਦੁਨੀਆਂਦਾਰੀ ਦੀ ਕੋਈ ਸਮਝ ਨਹੀਂ ਹੁੰਦੀ। ਜਿਵੇਂ ਜਿਵੇਂ ਸਮਝ ਵੱਧਦੀ ਹੈ, ਚਿਹਰੇ 'ਤੇ ਹਾਸਾ ਘਟਦਾ ਜਾਂਦਾ ਹੈ, ਕਿਉਂਕਿ ਸਮਝ ਨਾਲ ਚਿੰਤਾ ਵੀ ਵੱਧ ਰਹੀ ਹੁੰਦੀ ਹੈ। ਇਸ ਚਿੰਤਾ ਤੋਂ ਬਚਣ ਲਈ ਆਪਣੇ ਅੰਦਰੋਂ ਬਚਪਨਾ ਮਰਨ ਨਾ ਦਿਓ। ਇਹ ਬਚਪਨ ਬਚਕਾਨੀਆਂ ਹਰਕਤਾਂ ਕਰਦਾ ਰਹੇਗਾ ਤੇ ਚਿੰਤਾ ਤੋਂ ਖਹਿੜਾ ਛੁਡਾਉਂਦਾ ਰਹੇਗਾ। ਅਸੀਂ ਜ਼ਿੰਦਗੀ ਦੇ ਝਮੇਲਿਆਂ 'ਚ ਇੰਨਾ ਉਲਝ ਗਏ ਹਾਂ ਕਿ ਬਸ ਦਿਨ ਕੱਟ ਰਹੇ ਹਾਂ ਤੇ ਸਹੀ ਮਾਇਨਿਆਂ ਵਿੱਚ ਜਿਉਣਾ ਭੁੱਲਦੇ ਜਾ ਰਹੇ ਹਾਂ। ਜੇਕਰ ਚਿਹਰੇ 'ਤੇ ਨਜ਼ਰ ਮਾਰੀਏ ਤਾਂ ਕੋਈ-ਕੋਈ ਚਿਹਰਾ ਰੂਹ ਤੋਂ ਹੱਸਦਾ ਨਜ਼ਰ ਆਉਂਦਾ ਹੈ। ਕਈਆਂ ਨੂੰ ਤਾਂ ਮੈਂ ਇੰਝ ਕਹਿੰਦੇ ਸੁਣਿਆ ਕਿ ਅੱਜ ਮੈਂ ਕਿੰਨੇ ਸਮੇਂ ਬਾਅਦ ਖੁੱਲ੍ਹ ਕੇ ਹੱਸਿਆ। ਤਰੱਕੀ ਕਰੋ, ਪਰ ਚਿਹਰਿਆਂ ਦੀ ਰੌਣਕ ਨੂੰ ਵੀ ਬਰਕਰਾਰ ਰੱਖੋ। ਉਹ ਮੌਕੇ ਕਦੀ ਨਾ ਗਵਾਓ ਜੋ ਤੁਹਾਡੇ ਚਿਹਰੇ 'ਤੇ ਹਾਸਾ ਲਿਆਉਣ। ਜਦੋਂ ਵੀ ਕਦੇ ਮੌਕਾ ਮਿਲੇ ਤਾਂ ਹੱਸੋ, ਪਰ ਕਿਸੇ 'ਤੇ ਨਹੀਂ, ਕਿਉਂਕਿ ਹਰ ਥਾਂ ਸਲੀਕਾ ਵੀ ਜ਼ਰੂਰੀ ਹੈ। ਬਹੁਤ ਸਾਰੇ ਕੰਮ, ਮਸਲੇ ਚਿਹਰੇ ਦੀ ਰੌਣਕ ਨਾਲ ਹੀ ਹੱਲ ਹੋ ਜਾਂਦੇ ਨੇ। ਸੋ ਹਮੇਸ਼ਾ ਹਾਸੇ ਬਖੇਰਦੇ ਆਪਣੀ ਜ਼ਿੰਦਗੀ ਦਾ ਰੰਗ ਭਰਦੇ ਰਹੋ। ਜ਼ਿੰਦਗੀ ਦੀ ਭੱਜ ਦੌੜ ਵਿੱਚ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਮਨ ਨੂੰ ਸਕੂਨ ਵੀ ਚਾਹੀਦਾ ਹੈ। ਫਿਰ ਅਜਿਹਾ ਸਮਾਂ ਵੀ ਆਉਂਦਾ ਹੈ ਜਦੋਂ ਸਾਨੂੰ ਹੋਰ ਕਿਸੇ ਚੀਜ਼ ਦੀ ਘਾਟ ਮਹਿਸੂਸ ਨਹੀਂ ਹੁੰਦੀ, ਬਸ ਸਾਨੂੰ ਤਲਾਸ਼ ਹੁੰਦੀ ਹੈ ਮਨ ਦੇ ਸਕੂਨ ਦੀ। ਖੁਦ ਨੂੰ ਮਹਿਸੂਸ ਹੁੰਦਾ ਹੈ ਕਿ ਬਸ ਅਸੀਂ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਭੱਜਦੇ ਰਹੇ, ਫਿਕਰਾਂ ਵਿੱਚ ਜ਼ਿੰਦਗੀ ਲੰਘਾ ਦਿੱਤੀ, ਪਰ ਕਦੀ ਸਕੂਨ ਨਾਲ ਜੀ ਕੇ ਹੀ ਨਹੀਂ ਦੇਖਿਆ। ਖੁਸ਼ੀਆਂ ਪਿੱਛੇ ਦੌੜਦੇ ਰਹੇ, ਪਰ ਜਦੋਂ ਖੁਸ਼ੀਆਂ ਸਾਡੇ ਬੂਹੇ ਆਈਆਂ ਤਾਂ ਸਾਨੂੰ ਉਹਨਾਂ ਨੂੰ ਮਾਣਨਾ ਨਹੀਂ ਆਇਆ। ਪਰ ਜਦੋਂ ਖੁਸ਼ੀ ਦੇ ਛੋਟੇ-ਛੋਟੇ ਮੌਕੇ ਲੱਭ ਜ਼ਿੰਦਗੀ ਵਿੱਚ ਰੰਗ ਭਰ ਜਿਉਣ ਦੀ ਜਾਚ ਆ ਗਈ, ਜ਼ਿੰਦਗੀ ਵਿੱਚ ਸਕੂਨ ਵੀ ਆਪਣੀ ਦਸਤਕ ਜ਼ਰੂਰ ਦੇਵੇਗਾ। ਅੱਜ ਕੱਲ੍ਹ ਉਹ ਕੀਮਤੀ ਰਿਸ਼ਤੇ ਕੱਚ ਦੀ ਤਰ੍ਹਾਂ ਤਿੜਕ ਜਾਂਦੇ ਹਨ ਜਿਨ੍ਹਾਂ ਵਿੱਚ ਵਿਸ਼ਵਾਸ ਤੇ ਇੱਕ ਦੂਜੇ ਦੀ ਗੱਲ ਸੁਣਨ ਤੇ ਸਮਝਣ ਦੀ ਘਾਟ ਹੋਵੇ। ਇਸੇ ਕਾਰਨ ਮਸਲਾ ਦੋ ਵਿਚਕਾਰ ਹੁੰਦਾ ਹੈ, ਪਰ ਹੱਲ ਲਈ ਪਤਾ ਨਹੀਂ ਕਿੱਥੇ-ਕਿੱਥੇ ਪਹੁੰਚ ਜਾਂਦਾ ਹੈ। ਤੇ ਅੱਗੋਂ ਵੀ ਜੇ ਰਿਸ਼ਤੇ ਨੂੰ ਜੋੜਨ ਦੀ ਥਾਂ ਮਸਲੇ ਨੂੰ ਵਧਾਉਣ ਵਾਲੇ ਗੱਲਾਂ ਵਧਾ ਚੜ੍ਹਾ ਕਰਨ ਵਾਲਿਆਂ ਨਾਲ ਵਾਹ ਪੈ ਜਾਵੇ ਤਾਂ ਰਿਸ਼ਤਾ ਹੋਰ ਕਮਜ਼ੋਰ ਹੁੰਦਾ ਜਾਂਦਾ ਹੈ। ਇੱਕ ਦੂਜੇ ਪ੍ਰਤੀ ਗਿਲੇ ਸ਼ਿਕਵਿਆਂ ਦਾ ਹੱਲ ਸਾਡੇ ਕੋਲ ਹੀ ਹੁੰਦਾ ਹੈ। ਬਸ ਜੇ ਕੋਈ ਇੱਕ ਦੂਜੇ ਤੋਂ ਸਮੱਸਿਆ ਹੈ ਤਾਂ ਸ਼ਾਂਤੀ ਨਾਲ ਬੈਠ ਆਪਸ ਵਿੱਚ ਖੁੱਲ੍ਹ ਕੇ ਗੱਲ ਕਰਨੀ ਜ਼ਰੂਰੀ ਹੈ। ਕਈ ਉਲਝੇ ਜ਼ਰੂਰ ਰਹਿਣਗੇ, ਪਰ ਇੱਕ ਦੂਜੇ ਦੀ ਗੱਲ ਨੂੰ ਫਜ਼ੂਲ ਜਾਣ ਸੁਣਨ ਤੇ ਸਮਝਣ ਨੂੰ ਤਵੱਜੋ ਹੀ ਨਹੀਂ ਦਿੰਦੇ, ਕਿਉਂਕਿ ਸਾਡੇ ਲਈ ਕੋਈ ਚੀਜ਼ ਜਾਂ ਤੇ ਹਾਸਲ ਕਰਨ ਤੋਂ ਪਹਿਲਾਂ ਕੀਮਤੀ ਹੁੰਦੀ ਹੈ ਜਾਂ ਖੋ ਦੇਣ ਤੋਂ ਬਾਅਦ। ਇਸ ਲਈ ਸਮਾਂ ਰਹਿੰਦੇ ਜੇ ਥੋੜ੍ਹੀ ਜਿਹੀ ਸਿਆਣਪ ਵਰਤ ਲਈਏ ਤਾਂ ਤਿੜਕਦੇ ਰਿਸ਼ਤੇ ਨੂੰ ਜ਼ਰੂਰ ਬਚਾ ਸਕਦੇ ਹਾਂ। ਜਿਨ੍ਹਾਂ ਰਿਸ਼ਤਿਆਂ ਵਿੱਚ ਸਮਝਦਾਰੀ ਅਤੇ ਵਿਸ਼ਵਾਸ ਦੋਵਾਂ ਦੀ ਮੌਜੂਦਗੀ ਹੈ, ਉਹਨਾਂ ਰਿਸ਼ਤਿਆਂ ਦੀਆਂ ਜੜ੍ਹਾਂ ਵਧੇਰੇ ਮਜ਼ਬੂਤ ਹੁੰਦੀਆਂ ਹਨ।
ਉਹਨਾਂ ਜੜ੍ਹਾਂ ਨੂੰ ਕੋਈ ਤੀਸਰਾ ਆ ਕੇ ਹਿਲਾ ਨਹੀਂ ਸਕਦਾ। ਪਰ ਦੋਵਾਂ ਦੀ ਗੈਰ ਮੌਜੂਦਗੀ ਵਿੱਚ ਰਿਸ਼ਤੇ ਮੁਰਝਾਉਂਦੇ ਮੁਰਝਾਉਂਦੇ ਮੁਰਝਾ ਜਾਂਦੇ ਨੇ। ਫਿਰ ਕੀਮਤੀ ਰਿਸ਼ਤੇ ਗਵਾ ਦੇਣ ਤੋਂ ਬਾਅਦ ਸਾਨੂੰ ਉਹਨਾਂ ਦੀ ਅਸਲ ਕੀਮਤ ਪਤਾ ਚੱਲਦੀ ਹੈ, ਪਰ ਉਸ ਸਮੇਂ ਪਛਤਾਵੇ ਤੋਂ ਬਿਨਾਂ ਸਾਡੇ ਹੱਥ ਕੁਝ ਨਹੀਂ ਆਉਂਦਾ।